ਤੁਸੀਂ ਭਾਜੀ ਖੁੱਲੋ ਪੜੋ ਜੀ ਯਾਰ, ਕੀ ਕਰਨ ਡਿਆ?
ਹਾਂ, ਇਹ ਪੁੰਛ ਤੋਂ ਜਿਹੜੇ ਪਰਿਵਾਰ ਇੱਥੇ ਆਇਆ ਸੀ ਪਰਸੋਂ ਰਾਤ ਨੂੰ, ਉਹ ਕਾਫੀ ਬੁਰੀ ਹਾਲਤ 'ਚ, ਬੱਚੇ ਦੀ ਜਿਹੜੀ ਐਲਬੋ ਦਾ ਜੁਆਇੰਟ ਉਹ ਸਾਰਾ ਉੱਡ ਗਿਆ ਸੀ ਔਰ ਫਾਦਰ ਸਾਹਿਬ ਵੀ ਉਹਨਾਂ ਦੇ ਜਿਹੜੇ ਸੀ, ਉਹਨਾਂ ਦਾ ਗੋਡੇ ਦਾ ਜੁਆਇੰਟ ਜਿਹੜਾ ਉਹ ਬਿਲਕੁਲ ਨਕਾਰਾ ਹੋ ਚੁੱਕਾ ਸੀ। ਕੱਲ ਤਕਰੀਬਨ 6 ਘੰਟਿਆਂ ਦੀ ਸਰਜਰੀ ਦੋਵਾਂ ਪਿਓ ਪੁੱਤਰਾਂ ਦੀ ਹੋਈ ਅਮਨਦੀਪ ਹਸਪੀਟਲ ਦੇ ਵਿੱਚ ਔਰ ਪਲਾਸਟਿਕ ਸਰਜਰੀ ਔਰ ਆਰਥੋਪੈਡਿਕ ਸਰਜਰੀ ਦੀ ਟੀਮ ਨੇ ਕਾਫੀ ਮਿਹਨਤ ਕੀਤੀ ਔਰ ਹੁਣ ਮਨ ਨੂੰ ਤਸੱਲੀ ਹੈ ਕਿ ਇਹਨਾਂ ਦੋਵਾਂ ਜੀਆਂ ਦੀ ਜਾਨ ਜਿਹੜੀ ਹੈ ਉਹ ਪ੍ਰਮਾਤਮਾ ਨੇ ਬਖਸ਼ ਦਿੱਤੀ ਹੈ ਔਰ ਮੈਂ ਆਸ ਕਰਦਾ ਹਾਂ ਕਿ ਇਹਨਾਂ ਦੋਵਾਂ ਜੀਆਂ ਦੇ ਅੰਗ ਵੀ ਜਿਹੜੇ ਨੇ ਉਹ ਬਚਾਉਣ ਦੇ ਵਿੱਚ ਪ੍ਰਮਾਤਮਾ ਦੀ ਜੇ ਕਿਰਪਾ ਰਹੀ ਤੇ ਅਮਨਦੀਪ ਹਸਪਤਾਲ ਦੇ ਡਾਕਟਰਸ ਜਿਹੜੇ ਨੇ ਉਹ ਕਾਮਯਾਬ ਹੋ ਜਾਣਗੇ।
ਡਾਕਟਰ ਸਾਹਿਬ, ਲੱਗਦਾ ਕਿ ਜੋ ਹਾਲਾਤ ਬਣੇ ਨੇ ਕਸ਼ਮੀਰ ਦੇ ਵਿੱਚ, ਬਿਲਕੁਲ ਪਾਕਿਸਤਾਨ ਨੂੰ ਮੁੜ ਜਵਾਬ ਦੇਣਾ ਚਾਹੀਦਾ ਜੀ?
ਬਿਲਕੁਲ, ਇਹਦਾ ਮੂੰਹ ਤੋੜ ਜਵਾਬ ਦਵਾਂਗੇ ਤੇ ਉਹ ਚੁੱਪ ਕਰੂਗਾ ਜੀ। ਔਰ ਮਨ ਨੂੰ ਬੜੀ ਤਸੱਲੀ ਹੁੰਦੀ ਹੈ ਜਿਸ ਤਰ੍ਹਾਂ ਹਿੰਦੁਸਤਾਨ ਦੀ ਸਰਕਾਰ ਨੇ ਬੜੇ ਪਲੈਨਡ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਜਵਾਬੀ ਕਾਰਵਾਈ ਕੀਤੀ ਹੈ। ਉਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਜਿਹੜੇ ਵੀ ਬਾਰਡਰ ਦੇ ਟਾਊਨ ਹੈਗੇ, ਅੰਮ੍ਰਿਤਸਰ, ਜੰਮੂ, ਪੁੰਛ, ਉਹਨਾਂ ਨੇ ਡਰੋਨਸ ਆਪਣੇ, ਈਵਨ ਜਲੰਧਰ ਤੱਕ ਡਰੋਨਸ ਉਹਨਾਂ ਨੇ ਔਰ ਮਿਜ਼ਾਈਲ ਸੁੱਟੀਆਂ ਨੇ। ਔਰ ਇੰਡੀਅਨ ਡਿਫੈਂਸ ਸਿਸਟਮ ਇੰਨਾ ਕੁ ਕਾਰਗਰ ਸਾਬਤ ਹੋਇਆ ਕਿ ਇਹਨਾਂ ਨੇ ਇੱਕ ਵੀ ਡਰੋਨ ਜਾਂ ਮਿਜ਼ਾਈਲ ਜਿਹੜੀ ਆ ਉਹ ਕਿਸੇ ਵੀ ਟਾਰਗੇਟ ਤੋਂ ਹਿੱਟ ਕਰਨ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਹਵਾ ਦੇ ਵਿੱਚ ਹੀ ਉਹਨਾਂ ਨੂੰ ਡਿਸਟਰੋਏ ਕਰਤਾ। ਮਨ ਨੂੰ ਬਹੁਤ ਤਸੱਲੀ ਔਰ ਬਹੁਤ ਖੁਸ਼ੀ ਮਿਲਦੀ ਹੈ। ਦੇਖੋ, ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਸਾਡੀ ਸਭ ਤੋਂ ਸੁਪਰੀਮ ਪਾਵਰ ਹੈ ਸਿੱਖ ਜਗਤ ਦੀ ਔਰ ਪੰਜਾਬੀਆਂ ਦੀ। ਔਰ ਇਹ ਹਰ ਵੇਲੇ ਜਦੋਂ ਵੀ ਆਪਣੇ ਕੰਟਰੀ ਦੇ ਵਿੱਚ, ਈਵਨ ਕੰਟਰੀ ਤੋਂ ਬਾਹਰ ਵੀ ਜੇ ਕਿਤੇ ਭੀੜ ਬਣਦੀ ਆ ਤੇ ਇਹ ਸਭ ਤੋਂ ਮੋਹਰੀ ਜਿਹੜੀ ਐਸੋਸੀਏਸ਼ਨ ਹੈ ਉੱਥੇ ਪਹੁੰਚਦੀ ਹੈ ਔਰ ਹਰ ਵੇਲੇ ਮੁਸੀਬਤ ਦੇ ਵਿੱਚ ਹਰ ਕੌਮ ਦੀ, ਹਰ ਇਨਸਾਨ ਦੀ ਮਦਦ ਕਰਨ ਲਈ ਹਮੇਸ਼ਾ ਤਿਆਰ ਵੀ ਹੁੰਦੇ ਨੇ ਔਰ ਅੱਗੇ ਵੀ ਤਿਆਰ ਰਹਿਣਗੇ। ਸੋ ਬੜਾ ਮਾਣ ਹੈ ਸਾਨੂੰ ਐਸਜੀਪੀਸੀ ਦੇ ਉੱਤੇ।
ਜੀ ਸਰ, ਇਸ ਸਭ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਪ੍ਰਧਾਨ ਸਾਹਿਬ ਜੀ ਦਾ, ਮਾਨਯੋਗ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਦਾ ਫੋਨ ਆਇਆ ਸੀਗਾ ਕਿ ਪੁੰਛ ਜਿਹੜੇ ਪਰਸੋਂ ਅਟੈਕ ਹੋਇਆ, ਉਹਦੇ ਵਿੱਚ ਕੁਝ ਸਿੰਘ ਫੱਟੜ ਹੋਏ ਨੇ ਤੇ ਉਹ ਅੰਮ੍ਰਿਤਸਰ ਹਸਪੀਟਲ ਦਾਖਲ ਕਰਾਏ ਗਏ ਨੇ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮੈਂ ਸਰਦਾਰ ਰਜਿੰਦਰ ਸਿੰਘ ਰੂਬੀ ਨਾਲ ਇੱਥੇ ਪਹੁੰਚਿਆ ਤੇ ਇੱਥੇ ਅਮਨਦੀਪ ਹਸਪੀਟਲ 'ਚ ਸਰਦਾਰ ਗੁਰਮੀਤ ਸਿੰਘ ਤੇ ਉਹਨਾਂ ਦਾ ਬੇਟਾ ਜਿਹੜਾ ਉਹ ਦਾਖਲ ਆ, ਜਿਨ੍ਹਾਂ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਤੇ ਉਹਨਾਂ ਦਾ ਕੱਲ ਅਮਨਦੀਪ ਹਸਪੀਟਲ ਦੇ ਜਿਹੜੇ ਡਾਕਟਰ ਉਹਨਾਂ ਨੇ ਆਪਰੇਟ ਕੀਤਾ ਆ। ਹੁਣ ਉਹਨਾਂ ਦੀ ਹਾਲਤ ਅੱਗੇ ਨਾਲੋਂ ਕਾਫੀ ਬੈਟਰ ਆ, ਪਰ ਅਜੇ ਵੀ ਉਹ ਮਤਲਬ ਕਾਫੀ ਕ੍ਰਿਟੀਕਲ ਜਿਹੜੀਆਂ ਸੱਟਾਂ ਨੇ ਉਹਨਾਂ ਦੀਆਂ, ਆਈਸੀਯੂ 'ਚ ਦਾਖਲ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਰਸੋਂ ਜਦੋਂ ਬਾਰਡਰ ਏਰੀਏ ਤੇ ਪਤਾ ਲੱਗਾ ਕਿ ਪਿੰਡ ਖਾਲੀ ਕਰਾਏ ਜਾ ਰਹੇ ਨੇ, ਉਦੋਂ ਹੀ ਜਿਹੜੇ ਬਾਰਡਰ ਏਰੀਏ ਸਾਡੇ ਗੁਰਦੁਆਰਾ ਸਾਹਿਬਾਨ ਨੇ, ਜਿੱਦਾਂ ਬਾੜ ਸਾਹਿਬ ਆ, ਤੇਜਾ ਕਲਾਂ ਆ, ਰਮਦਾਸ ਆ, ਗੁਰੂ ਕਾ ਬਾਗ ਆ, ਛੇਹਰਟਾ ਸਾਹਿਬ ਆ, ਸਤਲਾਣੀ ਸਾਹਿਬ, ਇਦਾਂ ਹੀ ਬਜੀਦਪੁਰ, ਬੀੜ ਸਾਹਿਬ, ਜਿਹੜੇ ਬਾਰਡਰ ਏਰੀਏ ਦੇ ਗੁਰਦੁਆਰਾ ਨੇ, ਸਾਰਿਆਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਜਿੱਦਾਂ ਜਿਹੜੇ ਬਾਰਡਰ ਏਰੀਏ ਤੋਂ ਉੱਠ ਕੇ ਆਉਂਦੇ ਨੇ, ਉਹਨਾਂ ਲਈ ਲੰਗਰ ਅਤੇ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਵੇ। ਇਸੇ ਹੀ ਤਰ੍ਹਾਂ ਜਿਹੜੇ ਪਿੰਡਾਂ ਦੇ ਗੁਰਦੁਆਰੇ ਸਾਹਿਬਾਨ ਨੇ, ਜਿਹੜੇ ਉੱਥੋਂ ਪਾਵਨ ਸਰੂਪ ਨੇ, ਉਹ ਵੀ ਉੱਥੋਂ ਸੁਰੱਖਿਅਤ ਲਿਆ ਕੇ ਗੁਰਦੁਆਰਾ ਸਾਹਿਬਾਨ ਵਿਖੇ ਸ਼ੋਭਿਤ ਕਰਤੇ ਜਾਣ, ਤਾਂ ਜੋ ਗੁਰੂ ਸਾਹਿਬਾਨ ਦੀ ਬੇਅਦਬੀ ਨਾ ਹੋਵੇ। ਕੱਲ੍ਹ ਰਾਤ ਪੁੰਛ ਏਰੀਏ ਵਿੱਚ ਵੱਡੀ ਪੱਧਰ ਤੇ ਗੋਲਾਬਾਰੀ ਹੋਈ, ਜਿਹਦੇ ਨਾਲ ਉੱਥੇ ਕਾਫੀ ਵੱਡਾ ਪੱਧਰ ਤੇ ਨੁਕਸਾਨ ਹੋਇਆ। ਉੱਥੋਂ ਫੌਜ ਦੇ ਨੁਮਾਇੰਦਿਆਂ ਨੇ, ਜਿਹੜੇ ਜੰਮੂ ਦੇ ਸਾਡੇ ਇੰਚਾਰਜ ਨੇ, ਉਹਨਾਂ ਨੂੰ ਫੋਨ ਕੀਤਾ ਕਿ ਇੱਥੇ ਪੁੰਛ ਵਿੱਚ ਪਾਵਨ ਸਰੂਪ ਵੱਡੀ ਪੱਧਰ ਤੇ ਗੁਰਦੁਆਰਾ ਸਾਹਿਬਾਨ ਵਿੱਚ ਮੌਜੂਦ ਨੇ, ਪਰ ਕਿਉਂਕਿ ਇਲਾਕਾ ਖਾਲੀ ਕਰਾਇਆ ਜਾ ਰਿਹਾ, ਇਸ ਲਈ ਇੱਥੋਂ ਪਾਵਨ ਸਰੂਪ ਜਿਹੜੇ ਉਹ ਸੁਰੱਖਿਅਤ ਲੈ ਜਾਓ। ਉਸੇ ਟਾਈਮ ਸਮੇਂ ਹੀ ਮਾਨਯੋਗ ਪ੍ਰਧਾਨ ਸਾਹਿਬ ਨਾਲ ਵਿਚਾਰ ਕਰਕੇ ਬੱਸ ਰਵਾਨਾ ਕਰ ਦਿੱਤੀ ਗਈ ਆ, ਜਿਹੜੀ ਪਾਵਨ ਸਰੂਪ ਪੁੰਛ ਤੋਂ ਲਿਆ ਕੇ ਗੁਰਦੁਆਰਾ ਬਾੜ ਸਾਹਿਬ ਪਠਾਨਕੋਟ ਵਿਖੇ ਸ਼ੋਭਿਤ ਕਰਤੇ ਜਾਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਵੀ ਆਫਤ ਹੁੰਦੀ ਹੈ, ਚਾਹੇ ਉਹ ਸ਼੍ਰੀਨਗਰ 'ਚ, ਚਾਹੇ ਨੇਪਾਲ 'ਚ, ਚਾਹੇ ਗੁਜਰਾਤ 'ਚ, ਚਾਹੇ ਹੇਮਕੁੰਟ, ਚਾਹੇ ਕਰੋਨਾ ਕਾਲ ਸੀ ਤੇ ਚਾਹੇ ਉਹ ਪੰਜਾਬ 'ਚ ਪਿਛਲੇ ਹੜ੍ਹਾਂ ਦਾ ਸਮਾਂ ਸੀ, ਸ਼੍ਰੋਮਣੀ ਕਮੇਟੀ ਨੇ ਹਮੇਸ਼ਾ ਹੀ ਆਪਣਾ ਫਰਜ਼ ਸਮਝਦਾ ਹੋਇਆ ਮਨੁੱਖਤਾ ਦੀ ਸੇਵਾ ਲਈ ਅੱਗੇ ਆਈ ਆ ਤੇ ਗਾਂਹ ਵੀ ਇਹ ਮਨੁੱਖਤਾ ਦੀ ਸੇਵਾ ਲਈ ਅੱਗੇ ਆਉਂਦੀ ਰਹੇਗੀ।
ਤੁਸੀਂ ਮਿਲ ਕੇ ਆਏ ਹੋ, ਕੀ ਹਾਲਾਤ ਨੇ ਪਰਿਵਾਰ ਦੇ?
ਪਰਿਵਾਰ ਦੇ, ਉਹਨਾਂ ਦੇ ਇੱਥੇ ਰਿਸ਼ਤੇਦਾਰ ਖਲੋਤੇ ਸੀ, ਭਤੀਜਾ ਜੀ ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਬਾਕੀ ਪਰਿਵਾਰ ਤੇ ਉਹ ਕਿਤੇ ਇੱਥੇ ਰਿਸ਼ਤੇਦਾਰਾਂ ਦੇ ਘਰ ਗਿਆ ਹੋਇਆ ਤੇ ਜਿਹੜੇ ਉਹ ਅੱਗੇ ਨਾਲੋਂ ਕਾਫੀ ਬੈਟਰ ਨੇ ਤੇ ਗੁਰੂ ਮਹਾਰਾਜ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਸਿਹਤ ਬਖਸ਼ੇ, ਤਾਂ ਜੋ ਆਪਣੇ ਪਰਿਵਾਰ 'ਚ ਜਾ ਕੇ ਪਰਿਵਾਰ ਦੀ ਸਿਹਤ, ਹਾਲ ਚਾਲ ਜਾਣ ਸਕਣ ਤੇ ਪਰਿਵਾਰ ਦੀ ਪਾਲਣ ਪੋਸ਼ਣ ਕਰ ਸਕਣ।
ਸਕੱਤਰ ਸਾਹਿਬ, ਸ਼੍ਰੋਮਣੀ ਕਮੇਟੀ ਤੋਂ ਕੀ ਮਦਦ ਕੀਤੀ ਹੈ ਪਰਿਵਾਰ ਦੀ?
ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਗਿਆ ਕਿ ਜਿਹੜੀ ਵੀ ਉਹਨਾਂ ਨੂੰ ਮਦਦ ਦੀ ਲੋੜ ਹੋਊਗੀ, ਉਹ ਉਹਨਾਂ ਦੀ ਵਾਜਬ ਮਦਦ ਕੀਤੀ ਜਾਵੇਗੀ।
ਲੱਗਦਾ ਕਿ ਜਿੱਥੇ ਇੱਥੇ ਇਲਾਜ ਚੱਲਦਾ ਪਿਆ ਗੁਰੂ ਰਾਮਦਾਸ
ਅਸੀਂ ਤਾਂ ਉਹਨਾਂ ਨੂੰ ਕਿਹਾ ਸੀ, ਪਰ ਉਹ ਕਿਉਂਕਿ ਇੱਥੇ ਆਪਰੇਟ ਹੋ ਚੁੱਕਾ ਆ, ਹੁਣ ਉਹ ਉੱਥੇ ਖੜ੍ਹਨ ਦਾ ਉਹਨਾਂ ਨੂੰ ਫਾਇਦਾ ਕੋਈ ਨਹੀਂ।
ਇਹਨਾਂ ਦੇ ਪਰਿਵਾਰਾਂ ਦੇ ਨਾਲ ਸ਼੍ਰੋਮਣੀ ਕਮੇਟੀ ਹਮੇਸ਼ਾ ਖੜੀ ਰਹੇ?
ਹਾਂ, ਬਿਲਕੁਲ, ਜਿੱਥੇ ਵੀ ਉਹਨਾਂ ਨੂੰ ਲੋੜ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ।